Pathankot ਦੇ ਅਬਰੋਲ ਨਗਰ ਦੇ ਵਿੱਚ ਨਾਜਾਇਜ਼ ਉਸਾਰੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਦੇ ਚਲਦੇ ਹੀ ਲੋਕ ਇਕੱਠੇ ਹੋਏ ਨੇ ਤੇ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ ਕਿ ਨਾਜਾਇਜ਼ ਉਸਾਰੀ ਕਰ ਰਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੌਜੂਦਾ ਕੌਂਸਲਰ ਦੇ ਮੁਤਾਬਿਕ ਕੁਝ ਲੋਕਾਂ ਵੱਲੋਂ ਨਗਰ ਨਿਗਮ ਦੀ ਜਗ੍ਹਾ ਤੇ ਕਬਜ਼ੇ ਕਰਦੇ ਹੋਏ ਉਸਾਰੀ ਕਰਵਾਈ ਜਾ ਰਹੀ ਹੈ ਤੇ ਇਸ ਦੇ ਚਲਦੇ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਕਿਹਾ ਹੈ ਕਿ ਮੌਕਾ ਦੇਖ ਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਤੇ ਇਸ ਬਾਰੇ ਜਾਣਕਾਰੀ ਡਿਪਟੀ ਕਮਿਸ਼ਨਰ ਨੂੰ ਵੀ ਦਿੱਤੀ ਗਈ ਹੈ।
ਤੇ ਇਹ ਜਿਹੜੀ ਇਨਕਰੋਚਮੈਂਟ ਹੋ ਰਹੀ ਹੈ ਸਰ, ਇਹ ਇੱਕ ਬਿਲਡਿੰਗ ਹੈ ਜਿਹੜੀ ਕਿ ਪਹਿਲੇ ਕਿਸੇ ਕਹਿੰਦੇ ਕੋਈ ਧਾਰੀਵਾਲ ਦੀ ਪਾਰਟੀ ਹੈ ਜਿਹਨੇ ਬਿਲਡਿੰਗ ਖਰੀਦੀ ਹੈ ਔਰ ਉਹ ਬਿਲਡਿੰਗ ਖਰੀਦਣ ਦੇ ਸਾਨੂੰ ਮਾਲਕ ਤੇ ਮਿਲਿਆ ਨਹੀਂ ਕੋਈ, ਕਿਉਂਕਿ ਕੱਲ ਸਾਨੂੰ ਇਹ ਪਤਾ ਲੱਗਾ ਸੀ, ਮਹੱਲੇ ਵਾਸੀ ਰਮੇਸ਼ ਭਾਜੀ ਨੇ ਵੀ ਕੱਲ ਮੇਰੇ ਨਾਲ ਇਸ ਗੱਲ ਦੀ ਡਿਸਕਸ ਕੀਤੀ ਸੀ ਕਿ ਮੈਂ ਇੱਧਰੋਂ ਲੰਘ ਰਿਹਾ ਤੇ ਮੈਨੂੰ ਦੇਖਿਆ ਕਿ ਉੱਥੇ ਇੱਕ ਪਿੱਲਰ ਦੇ ਦਿੱਤਾ ਗਿਆ। ਉਹਦੇ ਦੌਰਾਨ ਮੈਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ। ਐਕਸੀਅਨ ਸਾਹਿਬ ਨੇ, ਪਰਮਜੋਤ ਐਕਸੀਅਨ ਸਾਹਿਬ ਹੈ ਸਾਡੇ, ਉਹਨਾਂ ਨਾਲ ਗੱਲ ਕੀਤੀ ਔਰ ਐਸਡੀਓ ਸਾਹਿਬ ਨਾਲ ਗੱਲ ਕੀਤੀ। ਇੰਸਪੈਕਟਰ, ਬਿਲਡਿੰਗ ਇੰਸਪੈਕਟਰ ਕੱਲ ਆਏ ਸੀ ਇੱਥੇ, ਉਹਨਾਂ ਨੇ ਆਣ ਕੇ ਇਹਨਾਂ ਨੂੰ ਮਨਾ ਕੀਤਾ ਕਿ ਇਹ ਪਿੱਲਰ ਨਾ ਦਿਓ ਔਰ ਇਹ ਕਹਿੰਦੇ ਕਿ ਸਾਡੀ ਜਗ੍ਹਾ ਹੈਗੀ ਆ। ਉਹ ਕਹਿੰਦੇ ਜੀ ਤੁਹਾਡੀ ਜਗ੍ਹਾ ਤੇ ਇਸ ਬਿਲਡਿੰਗ ਦਾ ਨਕਸ਼ਾ ਸਾਨੂੰ ਦਿਖਾ ਦਿਓ ਕਿ ਨਕਸ਼ਾ ਪਾਸ ਹੋਏ ਦਾ। ਔਰ ਇਹ ਮਾਰਕੀਟ ਕੱਟ ਰਹੇ ਆ ਸਰ, ਜਿਹੜੀ ਕਿ ਮਾਰਕੀਟ ਹੈਗੀ ਆ ਉਹਦੇ ਲਈ ਨਕਸ਼ਾ ਇਹਨਾਂ ਨੂੰ ਪਾਸ ਕਰਾਉਣਾ ਪੈਣਾ ਪਹਿਲੇ। ਲੇਕਿਨ ਕਾਰਪੋਰੇਸ਼ਨ ਤੋਂ ਕੋਈ ਵੀ ਐਸਾ, ਮੈਂ ਜਿਹੜਾ ਪਤਾ ਕੀਤਾ ਆਪਣੇ ਸੂਤਰਾਂ ਤੋਂ, ਇੱਕ ਐਮਸੀ, ਐਜ਼ ਐਮਸੀ ਹੋਣ ਦੇ ਨਾਤੇ ਇਹ ਪਤਾ ਕੀਤਾ, ਕਾਰਪੋਰੇਸ਼ਨ ਦੇ ਕਿਸੇ ਵੀ ਅਫਸਰ ਨੇ ਨਹੀਂ ਇੰਨੀ ਗੱਲ ਜ਼ਿੰਮੇਵਾਰੀ ਲਈ ਕਿ ਇਸ ਮਾਲਕ ਨੇ ਸਾਡੇ ਕੋਲ ਕਲੋਨੀ ਕੱਟਣ ਦਾ ਕੋਈ ਨਕਸ਼ਾ ਪਾਸ ਕਰਾਇਆ ਜਾਂ ਇੱਥੇ ਮਾਰਕੀਟ ਬਣਾਉਣ ਦਾ ਨਕਸ਼ਾ ਪਾਸ ਕਰਾਇਆ। ਤੇ ਅਸੀਂ ਹੁਣ ਵੀ ਕਾਰਪੋਰੇਸ਼ਨ ਫੋਨ ਕਰਕੇ ਐਮਟੀਪੀ ਸਾਹਿਬ ਨੂੰ ਕਿਹਾ, ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਉਹ ਕਹਿੰਦੇ ਕਿ ਜਲਦੀ ਅਸੀਂ ਇਸ ਤੇ ਕਾਰਵਾਈ ਕਰਾਂਗੇ, ਇਹ ਕੰਮ ਬੰਦ ਕਰਾਵਾਂਗੇ ਔਰ ਬਿਲਡਿੰਗ ਇੰਸਪੈਕਟਰ ਨੂੰ ਜਲਦੀ ਨਾਲ ਭੇਜਣ ਲਈ ਭੇਜ ਰਹੇ ਆ। ਔਰ ਸਾਡੇ ਨਾਲ ਰਮੇਸ਼ ਜੀ ਖੜੇ ਆ, ਜਿਨ੍ਹਾਂ ਨੇ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਲਾਇਆ ਕਿ ਅਸੀਂ ਇਦਾਂ ਦਾ ਇਲੀਗਲ ਕੰਮ ਜਿਹੜਾ ਇੱਥੇ ਨਹੀਂ ਹੋਣ ਦੇਵਾਂਗੇ, ਇਦਾਂ ਦੀ ਕਲੋਨੀ ਕੋਈ ਵੀ ਨਹੀਂ ਸ਼ਹਿਰ ਦੇ ਵਿੱਚ ਕੱਟੀ ਜਾਂਦੀ। ਔਰ ਅਸੀਂ ਫਿਰ ਪ੍ਰਸ਼ਾਸਨ ਅੱਗੇ ਇਹੀ ਮੰਗ ਕਰ ਰਹੇ ਹਾਂ ਕਿ ਇਹ ਜਿਹੜਾ ਧੱਕਾ ਕਰ ਰਹੇ ਆ ਲੋਕ, ਜਿਹੜੇ ਬਾਹਰੋਂ ਆ ਕੇ ਇੱਥੇ ਪਠਾਨਕੋਟ ਦੀ ਜਿਹੜੀ ਰੰਗਤ ਖਰਾਬ ਕਰ ਰਹੇ ਆ, ਪਠਾਨਕੋਟ ਨੂੰ ਜਿਹੜਾ ਇੰਨਾ ਵਧੀਆ ਸ਼ਹਿਰ ਸੀ ਪਠਾਨਕੋਟ, ਉਹਨੂੰ ਇਦਾਂ ਬਾਹਰੋਂ ਆਣ ਕੇ ਲੈਂਡ ਲੈ ਕੇ ਤੇ ਇੱਥੇ ਧੱਕੇ ਨਾਲ ਕਲੋਨੀਆਂ ਬਣਾ ਰਹੇ ਆ, ਉਹਨਾਂ ਤੇ ਜਲਦ ਤੋਂ ਜਲਦ ਜਿਹੜਾ ਜੇ ਐਕਸ਼ਨ ਕੀਤਾ ਜਾਏ।
ਇਹ ਤੇ ਹੁਣ ਸਾਰੇ ਅਸੀਂ ਜਿਹੜੇ ਮਹੱਲੇ ਦੇ ਲੋਕ ਆ, ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਪੂਰੇ 1500 ਦੀ ਆਬਾਦੀ ਨੂੰ ਇਹ ਚੌਂਕ ਕੈਟਰ ਕਰਦਾ ਹੈ। ਸਾਰੀ ਆਬਾਦੀ ਜਿਹੜੀ 1500 ਦੀ, ਉਹ ਇੱਥੋਂ ਲੰਘਦੀ ਹੈ ਔਰ ਇਹ ਅੱਗੇ ਪਾਣੀ ਦੀ ਮਾਰ 'ਚ ਵੀ ਰਹਿੰਦਾ। ਔਰ ਜਿੱਥੇ ਬਿਲਡਿੰਗ ਪਿਛਲੇ 25-30 ਸਾਲ ਤੋਂ ਬਣੀ ਹੈ, ਉਹ ਆਲਰੇਡੀ ਜਿਹੜੀ 20-25 ਸਾਲ ਤੋਂ ਬਿਲਡਿੰਗ ਬਣੀ ਹੈ, ਉਹਦੀ ਆਲਰੇਡੀ ਬਾਉਂਡਰੀ ਆ। ਤੁਸੀਂ ਉਸ ਬਾਉਂਡਰੀ ਨੂੰ, ਉਹ ਪਹਿਲੇ ਵਾਲੀ ਨੂੰ ਖਾਰਜ ਕਰਕੇ ਨਵੀਂ ਬਾਉਂਡਰੀ ਜਿਹੜੀ ਹੈ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਸਰਕਾਰੀ ਜਗ੍ਹਾ ਪੋਲ ਇਲੈਕਟ੍ਰਿਕ ਲੱਗਿਆ ਹੋਇਆ ਔਰ ਇਹਨੂੰ ਵੀ ਵਿੱਚ ਲੈ ਲਿਆ ਗਿਆ ਔਰ ਐਗਜ਼ੈਕਟਲੀ 5-5 ਫੁੱਟ ਜਿਹੜਾ ਹੈਗਾ ਸੜਕ ਦੇ ਵਿੱਚ ਆ ਕੇ ਇਹਨੂੰ ਜਿਹੜਾ ਮੱਲਿਆ ਜਾ ਰਿਹਾ। ਔਰ ਅਸੀਂ ਇਹਦਾ ਪੁਰਜੋਰ ਵਿਰੋਧ ਵੀ ਦਰਜ ਕਰਾਉਂਦੇ ਆ, ਪ੍ਰੋਟੈਸਟ ਦਰਜ ਕਰਾਉਂਦੇ ਆ ਔਰ ਐਡਮਿਨਿਸਟ੍ਰੇਸ਼ਨ ਅੱਗੇ ਮੰਗ ਕਰਦੇ ਆ ਵੀ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਹੈ, ਇਹਨੂੰ ਫੌਰੀ ਤੌਰ ਤੇ ਰੁਕਵਾਇਆ ਜਾਵੇ ਔਰ ਜਿਸ ਕਿਸੇ ਵੀ ਜਿਹੜਾ ਕਾਗਜ਼ੀ ਪੱਤਰੀ ਦਾ ਮਾਲਕ ਇਸ ਲਈ ਸਟੈਂਡ ਕਰਦਾ, ਉਹਦੇ ਖਿਲਾਫ ਜਿਹੜਾ ਹੈਗਾ ਕ੍ਰਿਮੀਨਲ ਐਕਸ਼ਨ ਵੀ ਲਿਆ ਜਾਵੇ।
ਇਸ ਮਾਮਲੇ ਬਾਰੇ ਜਦੋਂ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਹਾਂਜੀ ਸਰ, ਇੱਕ ਨਾ ਇੱਥੇ ਅਬਰੋਲ ਨਗਰ ਨਾ ਗੁਰਦੁਆਰੇ ਦੇ ਲਾਗੇ ਇੱਕ ਕੰਸਟਰਕਸ਼ਨ ਦਾ ਕੰਮ ਚੱਲਿਆ ਹੋਇਆ।
ਅੱਛਾ ਜੀ।
ਅਤੇ ਉੱਥੇ ਨਾ ਇੱਕ ਜਿਹੜੀ ਜਗ੍ਹਾ ਘੇਰੀ ਜਾ ਰਹੀ ਹੈ, ਮਤਲਬ ਕਿ ਬਿਜਲੀ ਦੇ ਖੰਭੇ ਤੋਂ ਅੱਗੇ ਪੋਲ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਰਿਹਾਇਸ਼ੀ ਉਹ ਹੈਗੀ ਆ ਉਹ ਬਿਲਡਿੰਗ ਅਤੇ ਉਹਨੂੰ ਕਮਰਸ਼ੀਅਲ ਕੀਤਾ ਜਾ ਰਿਹਾ ਸਰ।
ਨਹੀਂ, ਮੈਂ ਨਹੀਂ ਗਿਆ ਜੀ, ਮੈਨੂੰ ਕੰਪਲੇਂਟ ਆਈ ਹੈ। ਮੈਂ ਇੰਸਪੈਕਟਰ ਨੂੰ ਪਹਿਲੇ ਕਿਹਾ, ਉਹ ਜਾ ਕੇ ਚੈੱਕ ਬੰਦ ਕਰਾ ਦਿੰਦੇ ਫਿਰ ਚੈੱਕ ਕਰ ਲੈਂਦੇ।
ਵੈਸੇ ਜੇ ਉਹਦੇ ਕੋਲ ਕੁਛ ਵੀ ਨਹੀਂ ਪਾਇਆ ਜਾ।
ਜੋ ਵੀ ਐਜ਼ ਪਰ ਰੂਲ ਕਾਰਵਾਈ ਹੁੰਦੀ ਹੈ ਜੀ ਹੋਏਗੀ, ਉਹਨੂੰ ਇੱਕ ਵਾਰ ਚੈੱਕ ਕਰ ਲੈਂਦੇ ਆ। ਕੰਪਲੇਂਟ ਆਈ ਸੀ ਸਵੇਰੇ ਮੈਨੂੰ, ਮੈਂ ਕਿਹਾ ਇੰਸਪੈਕਟਰ ਨੂੰ, ਸਮੀਰ ਹੈਗੇ ਉੱਥੇ, ਗੱਲ ਕਰ ਲਿਓ ਤੁਸੀਂ ਇੱਕ ਵਾਰ।
ਫਿਰ ਵੀ ਜੇ ਕੀ ਕਹਿੰਦੇ ਆ, ਅਗਰ ਨਕਸ਼ਾ ਨਹੀਂ ਪਾਸ ਹੁੰਦਾ
ਜੋ ਵੀ ਐਜ਼ ਪਰ ਰੂਲ ਕਾਰਵਾਈ ਹੈ ਨਾ ਉਹ ਹੋਏਗੀ ਜੀ। ਨਕਸ਼ਾ ਪਾਸ ਹੈ ਜਾਂ ਨਹੀਂ ਹੈ ਇਹਦੇ ਬਾਰੇ ਹਾਲੇ ਪਤਾ ਨਹੀਂ, ਚੈੱਕ ਕਰਕੇ ਦੱਸਾਂਗੇ। ਇਹ ਉਹ ਇੰਸਪੈਕਟਰ ਨੂੰ ਮਾਰਕ ਕੀਤੀ ਹੈ, ਉਹ ਕੰਮ ਬੰਦ ਕਰਾ ਕੇ ਜੋ ਵੀ ਉਹਦੀ ਐਜ਼ ਪਰ ਰੂਲ ਹੈ ਕਾਰਵਾਈ, ਨਕਸ਼ਾ ਪਾਸ ਹੈ ਜਾਂ ਨਹੀਂ ਚੈੱਕ ਕਰ।
ਠੀਕ ਹੈ, ਠੀਕ ਹੈ।
ਜੋ ਵੀ ਐਜ਼ ਪਰ ਰੂਲ ਹੈ ਕਾਰਵਾਈ ਕੀਤੀ ਜਾਏ।
ਫੋਨੋ ਵਿਊ। ਹੁਣ ਇਹ ਵੇਖਣਾ ਹੋਵੇਗਾ ਕਿ ਨਗਰ ਨਿਗਮ ਜਿੱਥੇ ਨਾਜਾਇਜ਼ ਕਬਜ਼ੇ ਛੁਡਵਾ ਰਹੀ ਹੈ ਤਾਂ ਉੱਥੇ ਹੀ ਅਬਰੋਲ ਨਗਰ ਦੇ ਵਿੱਚ ਨਾਜਾਇਜ਼ ਉਸਾਰੀ ਕਰਵਾਉਣ ਵਾਲਿਆਂ ਦੇ ਖਿਲਾਫ ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ। jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।